ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਲਾ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਦਾ ਘਰ ਮਾਲੇ ਕਲਾਂ ਤੋਂ ਭਲੂਰ ਵਾਲੀ ਸੜਕ ਦੇ ਉੱਤੇ ਹੈ। ਵੀਡੀਓ ਪਹਿਲਾਂ ਵੀ ਬਣਾਈਆਂ, ਵਪਾਰ ਦਾ ਇਸ ਭਰਾ ਦਾ ਕੰਮ ਹੈ। ਅੱਜ ਇੱਕ ਗਾਂ ਵੀਰ ਨੇ ਵਿਕਾਊ ਕੀਤੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹਨੂੰ ਪਸੰਦ ਆ ਜੂਗੀ ਇਹ ਗਾਂ, ਤਸੱਲੀ ਕਰਨ ਦਾ ਹੱਕ ਹੈ, ਹਰੇਕ ਪੱਖ ਤੋਂ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਪਹਿਲਾਂ ਜਾਣਕਾਰੀ ਲਈਏ, ਬਾਅਦ ਚ ਇਹਨੂੰ ਆਪਾਂ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਨਾਂ ਸੁਖਵੀਰ ਹੈ ਜੀ, ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਸੁਖਵੀਰ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਊਗੀ?
ਇਹ ਬਈ ਰੀਜਨਲ ਤੀਜਾ ਸੂਆ ਸੂਣੀ ਹੈ।
ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ?
ਇਹ ਦੋ ਦਿਨ ਲੈ, ਤਿੰਨ ਦਿਨ ਲੈ।
ਦੁੱਧ ਮਾਲਕਾਂ
ਇਹ ਮਾਲਕਾਂ ਨੇ ਆਪਾਂ ਨੂੰ ਸੈਂਤੀ ਅਠੱਤੀ ਅਠੱਤੀ ਲੀਟਰ ਦੱਸਿਆ ਪੂਰਾ ਜੀ।
ਕੀ ਰੇਟ ਕਰਦੇ ਹੋ?
ਰੇਟ ਦਾ ਛਿਆਸੀ ਹਜ਼ਾਰ ਰੁਪਇਆ ਕਰਾਂਗੇ।
ਛਿਆਸੀ ਹਜ਼ਾਰ। ਖੋਲੀ ਇਹਨੂੰ ਦੋਸਤੋ, ਰੇਟ ਛਿਆਸੀ ਹਜ਼ਾਰ ਹੈ, ਸੈਂਤੀ ਅਠੱਤੀ ਕਿਲੋ ਦੁੱਧ ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ। ਫੁੱਲ ਵੱਡੀ ਗਾਂ ਹੈ, ਲੰਬਾਈ ਬਹੁਤ ਹੈ, ਕੱਦ ਚੰਗਾ ਹੈ। ਹਵਾਨਾ ਜਦੋਂ ਤੁਰੂ ਉਦੋਂ ਤੁਹਾਨੂੰ ਦਿਸ ਜਾਣਾ। ਭਲਾ ਹਵਾਨੇ ਦੇ ਉੱਤੇ, ਭਲੂਣ ਹਵਾਨੇ ਦੇ ਉੱਤੇ ਹੈਗੀ ਹੈ। ਗਾਂ ਬਹੁਤ ਵੱਡੇ ਢਾਂਚੇ ਦੀ ਹੈ। ਇੱਥੋਂ ਤੁਸੀਂ ਇਹਦਾ ਹਵਾਨਾ ਦੇਖੋ। ਥੋੜੀ ਜਾਣਕਾਰੀ ਆਪਾਂ ਸੁਖਵੀਰ ਰੋਕੀ ਇੱਥੇ ਮਾੜਾ ਬਾਈ। ਸੁਖਵੀਰ, ਬਹਿਣੀ ਵਾਲਾ ਪਾਸੇ ਦਾ ਥੋੜਾ ਫਰਕ ਲੱਗਦਾ ਹੈ,
ਇਹ ਉੱਨੀ ਇੱਕੀ ਰੱਖੂਗੀ, ਹਾਂ ਰੱਖੂਗੀ, ਆਪਾਂ ਕਹਿ ਕੇ ਦੇਣੀ ਹੈ।
ਪਾਸੇ ਦਾ ਫਰਕ ਰੱਖੂਗੀ। ਅੱਛਾ, ਪਿਛਲਾ ਥਣ ਜਿਹੜਾ ਉਹ ਬਰਾਬਰ ਨਿਕਲੂ ਜਾਂ ਘੱਟ ਨਿਕਲਣ ਦੇ ਚਾਂਸ?
ਘੱਟ ਨਿਕਲਣ ਦੇ ਚਾਂਸ ਆਈ ਤੇ, ਪਰ ਆਪਾਂ ਦੱਸ ਕੇ ਦੇਣੀ ਆ।
ਠੀਕ ਠੀਕ ਹੈ, ਮਤਲਬ ਪਿਛਲਾ ਥਣ ਬਹਿਣੀ ਵਾਲੇ ਪਾਸੇ ਦੇ ਚੋਂ ਝਾਕ ਹੈ ਵੀ ਇਹ ਚੋਂ ਦੁੱਧ ਘੱਟ ਨਿਕਲੂ।
ਹਾਂ ਵੀ ਕਿਉਂ ਬਾਈ ਭਲ ਵੀ ਹੋ ਸਕਦੀ ਆ ਬਾਲੀ ਉਧਰ ਤੇ।
ਠੀਕ ਹੈ, ਉਹ ਚੇਪਾ ਸਹੀ ਆਉਂਦਾ।
ਹਾਂ, ਇੱਕ ਨੰਬਰ ਆਊਗਾ।
ਠੀਕ ਹੈ, ਓਕੇ। ਸੋ ਦੋਸਤੋ, ਵੈਸੇ ਥਣਾਂ ਚੋਂ ਪਾਸ ਹੁੰਦੀ ਹੈ, ਅੱਗੋਂ ਕਰਕੇ ਘੁਮਾ ਬਈ ਐ, ਪਰ ਇਹ ਲੱਗਦਾ ਵੀ ਇਹ ਬਹਿਣੀ ਵਾਲਾ ਪਾਸਾ ਸਾਈਡ ਰੱਖੂਗੀ ਗਾਂ।
ਹਾਂ, ਚੀਪਾ ਇੱਕ ਨੰਬਰ।
ਪਾਸ ਤੁਸੀਂ ਕਰ ਲਿਓ, ਜੋ ਚੀਜ਼ ਆ ਤੁਹਾਨੂੰ ਦਿਖਾਤੀ ਹੈ।
ਦੁੱਧ ਇੰਨਾ ਕਿਆ ਹੋਣਾ ਹੋਊਗਾ ਜੀ।
ਠੀਕ ਹੈ, ਰੇਟ ਛਿਆਸੀ ਹਜ਼ਾਰ ਹੈ, ਪਰ ਨਾਲ ਇਹ ਗੱਲ ਹੈ ਵੀ ਇਹ ਜੀ ਗਾਂ ਤੋਂ ਬੱਚੇ ਬਹੁਤ ਵਧੀਆ ਲਏ ਜਾ ਸਕਦੇ, ਜਿਵੇਂ ਇਸੇ ਵਾਰ ਹੀ ਇਹ ਵੱਛੀ ਦੇਵੇ ਕਰਮਾਂ ਵਾਲੀ। ਹਵਾਨੇ ਦੇ ਉੱਤੇ ਭਲੂਣ ਹੈ, ਕੋਈ ਬਾਹਲਾ ਲਮਕਮਾ ਹਵਾਨਾ ਨਹੀਂਗਾ। ਤੁਸੀਂ ਦੇਖੋਗੇ ਸਟਾਰਟਿੰਗ ਪੁਆਇੰਟ ਉੱਤੋਂ ਆ, ਕੋਈ ਉੱਤੋਂ ਲੂਜ ਨਹੀਂਗਾ ਹਵਾਨਾ।
ਭਾਲ ਆਈ। ਹੂੰ।
ਬਾਕੀ ਪਾਸ ਤੁਸੀਂ ਕਰ ਲਿਓ ਆ ਕੇ। ਇਹ ਗਾਂ, ਇਹਦਾ ਰੇਟ ਛਿਆਸੀ ਹਜ਼ਾਰ ਆ। ਵੱਡੀ ਗਾਂ, ਹੋ ਸਕਦਾ ਵੀ ਇਹ ਬਹਿਣੀ ਵਾਲੇ ਪਾਸੇ ਦੇ ਵਿੱਚੋਂ ਜਿਹੜਾ ਉਹ ਦੁੱਧ ਇਹਦੇ ਕੁਛ ਘਟੇ ਜਾਂ ਇਹ ਸਾਈਡ ਰੱਖ ਜੇ। ਭਲੂਣ ਇਸ ਟਾਈਮ ਹੈਗੀ ਆ, ਉਹਦੇ ਕਰਕੇ ਪੂਰਾ ਕਲੀਅਰ ਨਹੀਂ ਇਹ ਗੱਲ ਹੁੰਦੀ। ਇੱਥੋਂ ਹੀ ਘੁਮਾਈ ਬਈ ਫੇਰ ਇੱਧਰ ਨੂੰ। ਸੋ ਫੇਰ ਚੰਗੀ ਤਰ੍ਹਾਂ ਤੁਸੀਂ ਦੇਖ ਲਓ, ਜਿਹੜਾ ਵੀਰ ਖਰੀਦਣਾ ਚਾਹੁੰਦਾ ਤਾਂ ਤਸੱਲੀ ਜ਼ਰੂਰ ਕਰ ਲਿਓ ਆ ਕੇ, ਉਹ ਤੁਹਾਡਾ ਹੱਕ ਬਣਦਾ। ਅਸੀਂ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾਉਣਾ ਹੁੰਦਾ ਤੇ ਇੱਕ ਇਹ ਗਾਂ ਦਿਖਾ ਰਹੇ ਹਾਂ ਜਿਹਦੀ ਕੀਮਤ ਛਿਆਸੀ ਹਜ਼ਾਰ ਬਾਈ ਨੇ ਰੱਖੀ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।